Six each band ਇਹ ਕਹਾਣੀ ਬੇਸਿਕਲੀ ਕੁੜੀ ਦੀ ਕਹਾਣੀ ਆ, ਜਿਹੜਾ ਕਰੈਕਟਰ ਜਿਹੜਾ ਵਾ ਕਿਰਦਾਰ ਉਹ mandy Takhar ਉਹਨੇ ਨਿਭਾ ਰਹੇ ਆ।
ਜੀ ਜੀ ਜੀ
ਮੈਸੇਜ ਵੀ ਬਿਲਕੁਲ ਹੈਗਾ ਜੋ ਆਪਾਂ ਐਂਡ 'ਚ ਸਾਡੀ ਕੋਸ਼ਿਸ਼ ਜਿੰਨੀ ਕੁ ਹੁੰਦੀ ਆ ਕਿ ਜਿੰਨਾ ਕੁ ਆਪਣੇ ਵੱਲੋਂ ਸਮਝਾ ਸਕੀਏ, ਦੱਸ ਸਕੀਏ, ਕਹਿ ਸਕੀਏ, ਬਟ ਬੋਰ ਨਾ ਕਰੀਏ, ਕਿਉਂਕਿ ਲੈਕਚਰ ਅੱਜ ਕੱਲ੍ਹ ਕੋਈ ਪਸੰਦ ਨਹੀਂ ਕਰਦਾ।
ਬਿਲਕੁਲ।
ਹਾਂਜੀ
ਹਾਂ, ਤੁਸੀਂ ਪੱਗ ਬੰਨੀ ਹੋਈ ਆ, ਬੜੀ ਸੋਹਣੀ ਲੁੱਕ ਨਿਕਲ ਕੇ ਆ ਰਹੀ ਹੈ ਤੁਹਾਡੀ ਪੱਗ ਵਾਲੀ।
ਹਾਂਜੀ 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 ਹਾਂਜੀ, ਇਸ ਵਾਰੀ ਮੈਂ ਸਰਦਾਰ ਸਾਹਿਬ ਦਾ ਰੋਲ ਪਲੇ ਕਰ ਰਿਹਾ ਜੀ ਪੱਗ ਬੰਨ੍ਹ ਕੇ।
ਸੋ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਫਿਰ ਪੱਗ ਵਾਲਾ ਆਏਗਾ ਇਸ ਵਾਰ? ਜੀ।
ਵੈਸੇ ਵੀ ਚਲੋ ਮੇਰੀ ਇੱਛਾ ਰਹਿੰਦੀ ਆ ਹਮੇਸ਼ਾ, ਬੰਨ੍ਹਦਾ ਵੀ ਰਿਹਾ ਅੱਗੇ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, Forever Media ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਅੱਜ ਆਪਾਂ ਪਹੁੰਚੇ ਹਾਂ 6 ਈਚ ਫਿਲਮ ਦੇ ਔਨ ਸੈਟ। ਸਾਡੇ ਨਾਲ hardeep garewal ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਤੇ ਬਾਈ ਅੱਜ ਔਨ ਸੈਟ ਆਏ ਹਾਂ ਨਾ, ਰੌਣਕਾਂ ਲੱਗੀਆਂ ਹੋਈਆਂ ਨੇ, ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਲੱਗ ਰਿਹਾ।
ਹਾਂਜੀ ਹਾਂਜੀ ਹਾਂਜੀ
ਤੇ ਔਨ ਸੈਟ ਜਦ ਵੀ ਹੁੰਦੇ ਆ ਬਾਈ, ਹਰ ਵਾਰ ਕੁਛ ਨਾ ਕੁਛ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਹਰ ਫਿਲਮ ਦੇ ਵਿੱਚ। ਹਰ ਜਦੋਂ ਵੀ ਕੋਈ ਸ਼ੂਟ ਹੁੰਦਾ, ਚਾਹੇ ਗਾਣੇ ਦਾ ਚਾਹੇ ਫਿਲਮ ਦਾ, ਕੁਛ ਨਾ ਕੁਛ ਨਵਾਂ ਹੁੰਦਾ।
ਹਾਂਜੀ।
ਅੱਜ ਫਿਰ ਇੱਥੇ ਦੇ ਸੈੱਟ ਦਾ ਕੀ ਮਾਹੌਲ ਆ, ਕੀ ਸਿਸਟਮ ਚੱਲਦਾ?
ਹਾਂ, ਜਿਵੇਂ ਤੁਸੀਂ ਦੇਖ ਰਹੇ ਹੋ ਜੀ, ਡੈਕੋਰੇਸ਼ਨ ਤੋਂ ਤਾਂ ਇੰਨੀ ਕੁ ਚੀਜ਼ ਐਸਟੈਬਲਿਸ਼ ਹੁੰਦੀ ਆ ਕਿ ਇਹ ਸੈਲੀਬ੍ਰੇਸ਼ਨ ਦਾ ਮਾਹੌਲ ਆ, ਤੇ ਕਿਹਦੀ ਸੈਲੀਬ੍ਰੇਸ਼ਨ ਆ, ਕੀ ਹੋ ਰਿਹਾ, ਇਹ ਤਾਂ ਚਲੋ ਫਿਲਮ 'ਚ ਲੱਗੂਗਾ ਪਤਾ।
ਬਿਲਕੁਲ
ਹਾਂ, ਪਰ ਇਹ ਜ਼ਰੂਰ ਆ ਵੀ ਖੁਸ਼ੀਆਂ ਵਾਲਾ ਵਿਹੜਾ ਬਣਿਆ ਹੋਇਆ ਅੱਜ, ਉੱਦਾਂ ਦਾ ਹੀ ਮਾਹੌਲ ਆ।
ਬਿਲਕੁਲ ਬਿਲਕੁਲ ਬਾਈ।
ਹਾਂਜੀ,
ਜਿਵੇਂ ਫਿਲਮ ਦਾ ਨਾਮ ਹੈ 6 ਈਚ, ਤੇ ਬੈਂਡ ਕਿਹਦੇ ਆਏ ਨੇ 6 ਈਚ?
ਇਹ six each band ਇਹ ਕਹਾਣੀ ਬੇਸਿਕਲੀ ਕੁੜੀ ਦੀ ਕਹਾਣੀ ਆ, ਜਿਹੜਾ ਕਰੈਕਟਰ ਜਿਹੜਾ ਵਾ ਕਿਰਦਾਰ ਉਹ mandy Takhar ਉਹਨੇ ਨਿਭਾ ਰਹੇ ਆ, ਉਹਨਾਂ ਦੀ ਕਹਾਣੀ ਆ ਜੀ ਇਹ।
ਜੀ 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 ਜੀ
ਤੇ ਆਉਂਦੇ ਆ ਨਹੀਂ ਆਉਂਦੇ, ਕੀ ਹੁੰਦਾ, ਇਹ ਫਿਲਮ ਦੇਖ ਕੇ ਪਤਾ ਲੱਗੂ।
ਜੀ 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 ਜੀ। ਆਪਾਂ ਔਨ ਸੈਟ ਔਨ ਸਕਰੀਨ ਦੀ ਗੱਲ ਕਰਦੇ ਹਾਂ ਨਾ, ਬਹੁਤ ਚੀਜ਼ਾਂ ਦਾ ਡਿਫਰੈਂਸ ਆ ਜਾਂਦਾ ਜਦ ਆਪਾਂ ਫਿਲਮ ਬਣਾਉਂਦੇ ਹਾਂ ਤੇ ਉਹ ਉਤਰ ਕੇ ਪਰਦੇ 'ਤੇ ਆਉਂਦੀ ਹੈ, ਉਹਦੇ ਦਾ ਬਹੁਤ ਬੜਾ ਇੱਕ ਸਫ਼ਰ ਹੁੰਦਾ, ਆਰਟਿਸਟ ਉਹ ਸਾਰੇ ਸਫ਼ਰ ਦੇ ਵਿੱਚੋਂ ਨਿਕਲਦਾ। ਕੀ ਚੀਜ਼ ਦੇਖਦੇ ਹੋ, ਕਿੰਨਾ ਕੁ ਡਿਫਰੈਂਸ ਲੱਗਦਾ ਜਦ ਔਨ ਸਕਰੀਨ ਚੀਜ਼ ਆਉਂਦੀ ਹੈ ਤੇ ਉਹਦੇ ਪਿੱਛੇ ਜਿਹੜਾ ਹਸਲ ਹੁੰਦਾ ਜਾਂ ਜਿਹੜੀ ਆਪਣੀ ਮਿਹਨਤ ਲੱਗਦੀ ਹੈ, ਕਿੰਨਾ ਕੁ ਡਿਫਰੈਂਸ ਲੱਗਦਾ ਉਸ ਚੀਜ਼ ਦੇ ਵਿੱਚ?
ਹੁੰਦਾ ਤਾਂ ਹੈਗਾ ਹੀ ਆ ਯਾਰ। ਦੇਖੋ ਗੱਲ ਇੱਦਾਂ ਵੀ ਮੈਨੂੰ ਇੱਦਾਂ ਲੱਗਦਾ ਵੀ ਕੋਈ ਵੀ ਫਿਲਮ ਬਣਦੀ ਆ ਨਾ, ਚਾਹੇ ਕਦੇ ਵੀ ਕਿਤੇ ਵੀ ਪੰਜਾਬੀ ਹੋਵੇ, ਕਿਸੇ ਵੀ ਭਾਸ਼ਾ ਦੀ ਹੋਵੇ, ਉਹਦੇ ਪਿੱਛੇ ਮਿਹਨਤ ਤਾਂ ਲੱਗੀ ਹੁੰਦੀ ਆ।
ਬਿਲਕੁਲ
ਉਹ ਤੁਸੀਂ ਹੁਣ ਇੱਥੇ ਦੇਖ ਰਹੇ ਹੋ ਸੈੱਟ 'ਤੇ ਵੀ ਲਾਈਟਮੈਨ ਜਿਹੜੇ ਨੇ ਉਹ ਮਿਹਨਤ ਕਰਦੇ ਫਿਰ ਰਹੇ ਆ, ਸਪੋਟ ਬੁਆਏ ਮਿਹਨਤ ਕਰਦੇ ਫਿਰ ਰਹੇ ਆ, ਬਾਕੀ ਟੀਮ ਸਾਰੀ ਮਿਹਨਤ ਕਰ ਰਹੀ ਆ। ਉਹ ਹਰੇਕ ਸੈੱਟ 'ਤੇ ਇੱਦਾਂ ਹੀ ਹੁੰਦਾ ਹੈ ਨਾ, ਕੋਈ ਵੀ ਇੱਦਾਂ ਨਹੀਂ ਹੈ ਵੀ ਐਂ ਬੈਠੇ ਬੈਠੇ ਕੋਈ ਫਿਲਮ ਬਣਾ ਲੈਂਦਾ ਹੈ ਨਾ, ਸਾਰੀ ਦੁਨੀਆ ਹੀ ਮਿਹਨਤ ਕਰਦੀ ਆ।
ਬਿਲਕੁਲ।
ਬਟ ਉਹੀ ਹੁੰਦਾ ਵੀ ਵਿਜ਼ਨ ਤੁਸੀਂ ਕੀ ਲੈ ਕੇ ਚੱਲੇ ਹੋ, ਜੇ ਤੁਸੀਂ ਕੰਮ ਕਰ ਰਹੇ ਹੋ ਉਹੀ ਕੈਮਰਾਜ਼ ਨੇ, ਉਹੀ ਆਰਟਿਸਟ, ਉਹੀ ਸੀਨ, ਉੱਦਾਂ ਹੀ ਸੀਨ ਤੁਸੀਂ ਪਰਫੋਰਮ ਕਰਨੇ ਆ, ਬਟ ਤੁਹਾਡੀ ਵਿਜ਼ਨ ਕੀ ਆ, ਉਹ ਹਰੇਕ ਸਟੋਰੀ ਦੀ ਡਿਫਰੈਂਟ ਹੁੰਦੀ ਆ।
ਹੂੰ ਬਿਲਕੁਲ
ਇਹ ਸਟੋਰੀ ਦੀ ਜਿੱਦਾਂ ਦੀ ਵਿਜ਼ਨ ਹੈਗੀ ਆ, ਉਸ ਤਰੀਕੇ ਆਪਾਂ ਅੱਜ ਦੇ ਇਸ ਮਾਹੌਲ ਦੇ ਵਿੱਚ ਹੈਗੇ ਆ। ਸੋ ਆਪਣੇ ਵੱਲੋਂ ਤਾਂ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ ਬਿਲਕੁਲ। hardeep garewal ਦਾ ਜਦ ਨਾਮ ਆਉਂਦਾ ਨਾ, ਤਾਂ ਇੱਕ ਚੀਜ਼ ਵਿਜ਼ਨ ਆਉਂਦੀ ਹੈ ਕਿ ਕੋਈ ਨਾ ਕੋਈ ਚੀਜ਼ ਵਿੱਚ ਇੱਦਾਂ ਦੀ ਜ਼ਰੂਰ ਹੋਊਗੀ ਜਿਹੜੀ ਯੂਥ ਨੂੰ ਜਾਂ ਸਾਡੇ ਸਮਾਜ ਨੂੰ ਮੋਟੀਵੇਟ ਕਰੂਗੀ, ਸਾਡੇ ਸਮਾਜ ਲਈ ਇੱਕ ਨਵੀਂ ਸੇਧ ਲੈ ਕੇ ਆਊਗੀ।
ਹਾਂਜੀ,
ਤੁਹਾਡਾ ਜਿੰਨਾ ਵੀ ਪੁਰਾਣਾ ਕੰਮ ਆਪਾਂ ਦੇਖਦੇ ਹਾਂ ਤਾਂ ਉਹਦੇ ਵਿੱਚ ਹਰ ਇੱਕ ਦੇ ਵਿੱਚ ਇੱਕ ਨਾ ਇੱਕ ਬਹੁਤ ਸੋਹਣਾ ਮੈਸੇਜ ਹੁੰਦਾ। ਇਸ ਫਿਲਮ ਦੇ ਵਿੱਚ ਵੀ ਮੈਸੇਜ ਹੈਗੇ ਭਾਈ?
ਨਹੀਂ ਹਾਂਜੀ, ਕੰਟੈਂਟ ਆ ਬੇਸਿਕਲੀ ਪਿਓਰ ਕੰਟੈਂਟ ਆ ਜਿਹੜਾ ਅਸੀਂ ਇਸ ਵਾਰ ਵੀ ਆਹ ਵੀ ਬਣਾ ਰਹੇ ਹਾਂ, ਪਿਓਰ ਕੰਟੈਂਟ ਆ।
ਜੀ
ਇਹ ਕੋਈ ਐਂ ਨਹੀਂ ਹੈ ਵੀ ਹਲਕੀ ਚੀਜ਼ ਨਹੀਂ ਹੈਗੀ। ਅਤੇ ਮੈਸੇਜ ਵੀ ਬਿਲਕੁਲ ਹੈਗਾ, ਜੋ ਆਪਾਂ ਐਂਡ 'ਚ ਸਾਡੀ ਕੋਸ਼ਿਸ਼ ਜਿੰਨੀ ਕੁ ਹੁੰਦੀ ਆ ਕਿ ਜਿੰਨਾ ਕੁ ਆਪਣੇ ਵੱਲੋਂ ਸਮਝਾ ਸਕੀਏ, ਦੱਸ ਸਕੀਏ, ਕਹਿ ਸਕੀਏ, ਬਟ ਬੋਰ ਨਾ ਕਰੀਏ, ਕਿਉਂਕਿ ਲੈਕਚਰ ਅੱਜ ਕੱਲ੍ਹ ਕੋਈ ਪਸੰਦ ਨਹੀਂ ਕਰਦਾ, ਹੈ ਨਾ।
ਬਿਲਕੁਲ, ਟਰੂ,
ਇਹਨਾਂ ਨੇ ਐਂਟਰਟੇਨਿੰਗ ਵੇ ਸਿਨੇਮਾ ਦੇ ਥਰੂ ਜਿੰਨਾ ਕੁ ਬੈਸਟ ਅਸੀਂ ਦੇ ਸਕਦੇ ਹਾਂ, ਉਨਾ ਇਹਦੇ ਵਿੱਚ ਵੀ ਕਰਾਂਗੇ।
ਬਿਲਕੁਲ ਬਿਲਕੁਲ। ਲੁੱਕਸ ਦੇ ਉੱਤੇ ਤੁਸੀਂ ਬਹੁਤ ਕੰਮ ਕਰਦੇ ਹੋ। ਅਸੀਂ ਫੋਟੋਆਂ ਦੇਖ ਰਹੇ ਸੀ ਨਾ ਫਿਲਮ ਦੀਆਂ, ਤੁਸੀਂ ਪੱਗ ਬੰਨੀ ਹੋਈ ਆ, ਬੜੀ ਸੋਹਣੀ ਲੁੱਕ ਨਿਕਲ ਕੇ ਆ ਰਹੀ ਹੈ ਤੁਹਾਡੀ ਪੱਗ ਵਾਲੀ।
ਹਾਂਜੀ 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 ਹਾਂਜੀ, ਇਸ ਵਾਰੀ ਮੈਂ ਸਰਦਾਰ ਸਾਹਿਬ ਦਾ ਰੋਲ ਪਲੇ ਕਰ ਰਿਹਾ ਜੀ ਪੱਗ ਬੰਨ੍ਹ ਕੇ।
ਸੋ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਫਿਰ ਪੱਗ ਵਾਲਾ ਆਏਗਾ ਇਸ ਵਾਰ? ਜੀ,
ਵੈਸੇ ਵੀ ਚਲੋ ਮੇਰੀ ਇੱਛਾ ਰਹਿੰਦੀ ਆ ਹਮੇਸ਼ਾ, ਬੰਨ੍ਹਦਾ ਵੀ ਰਿਹਾ ਅੱਗੇ ਪਹਿਲਾਂ ਆਪ ਵੀ, ਬਟ ਹਾਂ ਇਹ ਕਰੈਕਟਰ ਮੈਨੂੰ ਇੱਦਾਂ ਸੀ ਵੀ ਇਹਦੇ 'ਚ ਲੁੱਕ ਵਾਈਜ਼ ਕੀ ਡਿਫਰੈਂਟ ਕਰ ਸਕਦੇ ਆ ਨਾ, ਜੋ ਕਰੈਕਟਰ ਆ ਮੇਰਾ ਉਹਨੂੰ ਪੱਗ ਸੂਟ ਬਹੁਤ ਕੀਤੀ ਸਾਡੀ ਲੁੱਕ ਨੂੰ, ਇਸ ਵਾਰੀ ਪੱਗ ਬੰਨਾਂਗੇ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਰੇਕ ਵਾਰ ਇੱਕ ਚੀਜ਼ ਸਾਹਮਣੇ ਆਉਂਦੀ ਹੈ ਕਿ hardeep garewal ਨਾ ਬੜਾ ਚੂਜ਼ੀ ਨੇ ਚੀਜ਼ਾਂ ਨੂੰ ਲੈ ਕੇ, ਚਾਹੇ ਉਹ ਆਪਾਂ ਇਹ ਸਮਝ ਲਈਏ ਕਿ ਉਹਨਾਂ ਨੂੰ ਕੰਟੈਂਟ ਚਾਹੀਦਾ ਹੁੰਦਾ ਪਿਆ, ਕੰਟੈਂਟ ਜਿਹੜਾ ਚਾਹੀਦਾ ਹੁੰਦਾ ਕੱਢ ਕੇ ਲੈ ਕੇ ਆਉਣਾ ਕਿਸੇ ਚੀਜ਼ ਦੇ ਵਿੱਚ, ਫਿਰ ਉਹ ਚੀਜ਼ ਨੂੰ ਹਾਂ ਕਰਦੇ ਨੇ।
ਹੂੰ ਹੂੰ ਜੀ।
ਕਿਹੜੀ ਪਹਿਲੀ ਚੀਜ਼ ਨੇ ਜਿਹੜੇ hardeep garewal ਦੇਖਦੇ ਆ ਫਿਲਮ ਜਾਂ ਇੱਕ ਕੰਟੈਂਟ ਨੂੰ ਸ਼ੂਟ ਕਰਨ ਤੋਂ ਪਹਿਲਾਂ ਕਿ ਯਾਰ ਮੈਂ ਇੱਕ ਚੀਜ਼ ਨੂੰ ਹਾਂ ਕਰਨੀ ਹੈ, ਇਹ ਮੈਂ ਤਾਂ ਹਾਂ ਕਰਨੀ ਜਿਹਦੇ 'ਚ ਆਹ ਚੀਜ਼ ਹੋਣੀ ਜ਼ਰੂਰੀ ਹੈ?
ਕਹਾਣੀ ਆ ਬਾਈ, ਮੈਂ ਤੁਹਾਨੂੰ ਐਵੇਂ ਕਹਾਂ, ਉਹ ਕਹਾਣੀ ਚਾਹੇ ਕਾਮੇਡੀ ਹੋਵੇ, ਚਾਹੇ ਰੋਮਾਂਟਿਕ ਹੋਵੇ, ਚਾਹੇ ਐਕਸ਼ਨ ਹੋਵੇ, ਚਾਹੇ ਡਰਾਮਾ ਹੋਵੇ, ਕੁਛ ਵੀ ਹੋਵੇ, ਬਟ ਉਹ ਕਹਾਣੀ ਦੇ ਵਿੱਚ ਆਪਣੀ ਕੋਈ ਉਹਦਾ ਕੋਈ ਮੰਤਵ ਹੋਵੇ, ਹੈ ਨਾ, ਕਹਾਣੀ ਚੋਂ ਕੁਛ ਵਾਈਬ ਆਉਂਦੀ ਹੋਵੇ।
ਜੀ,
ਜਦ ਤੱਕ ਸਟੋਰੀ ਨਹੀਂ ਪਸੰਦ ਆਊਗੀ।
ਬਿਲਕੁਲ
ਨੰਬਰ 2 'ਤੇ ਮੈਂ ਬਿਨਾਂ ਸਕ੍ਰਿਪਟ ਤੋਂ ਮੇਰੇ ਤੋਂ ਕੰਮ ਨਹੀਂ ਹੁੰਦਾ, ਮੈਂ ਐਵੇਂ ਤੁਹਾਨੂੰ ਕਹਾਂ, ਹੈ ਨਾ, ਜਦ ਤੱਕ ਮੈਨੂੰ ਬਾਊਂਡ ਸਕ੍ਰਿਪਟ ਮੇਰੇ ਕੋਲ ਹੱਥਾਂ 'ਚ ਨਹੀਂ ਹੈਗੀ, ਕਿਉਂਕਿ ਮੈਂ ਪੜ੍ਹਦਾ, ਮੈਂ ਡਿਸਕਸ਼ਨ ਕਰਦਾ ਬੈਕ ਐਂਡ 'ਤੇ, ਇੱਦਾਂ ਨਹੀਂ ਹੈਗਾ ਕਿ ਮੈਂ ਔਨ ਸੈੱਟ ਮੈਂ ਸਿੱਧਾ ਜਾ ਕੇ ਸ਼ੂਟ ਕਰ ਲੂੰਗਾ, ਉਹ ਮੇਰੇ ਲਈ ਔਖਾ।
ਬਿਲਕੁਲ,
ਮੈਂ ਸੀਰੀਅਸਲੀ ਮੈਂ ਤੁਹਾਨੂੰ ਕਹਿੰਦਾ, ਮੈਂ ਕੀਤਾ ਕਦੇ ਇੱਦਾਂ, ਹੈ ਨਾ।
ਬਿਲਕੁਲ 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 ਜੀ।
ਸੋ ਸਟੋਰੀ ਆ ਜਿਹੜੀ ਡਰਾਈਵ ਕਰਦੀ ਆ, ਅਤੇ ਜਦੋਂ ਸਟੋਰੀ ਪਸੰਦ ਆਉਂਦੀ ਆ, ਸਕ੍ਰਿਪਟ ਪਸੰਦ ਆਉਂਦੀ ਆ, ਫਿਰ ਹੋਰ ਚੀਜ਼ਾਂ ਮੈਟਰ ਨਹੀਂ ਕਰਦੀਆਂ।
ਸੋ ਸਭ ਤੋਂ ਪਹਿਲਾਂ ਜਿਹੜੀ ਚੀਜ਼ ਦੇਖਦੇ ਨੇ hardeep garewal ਦੇ ਪੁਰਾਣੇ ਸੌਂਗਸ ਤੋਂ, ਪੁਰਾਣੇ ਮੂਵੀਜ਼ ਤੋਂ ਆਪਾਂ ਜੱਜ ਕਰਦੇ ਹਾਂ ਕਿ ਫਿਲਮ ਦੇ ਵਿੱਚ ਨਾ ਜਿਹੜਾ ਮੋਟੀਵੇਸ਼ਨਲ ਕੰਟੈਂਟ ਹੁੰਦਾ ਉਹ ਤੁਹਾਡੇ ਵਿੱਚੋਂ ਕੁਛ ਆਪਦੇ ਵਿੱਚੋਂ ਵੀ ਮਤਲਬ ਕਰਦੇ ਹੋ, ਮਤਲਬ ਚੀਜ਼ਾਂ ਦੇ ਵਿੱਚ ਇੰਪਰੋਵਾਈਜ਼ ਕਰਦੇ ਹੋ ਜਾਂ ਬਣੀ ਬਣਾਈ ਸਕ੍ਰਿਪਟ ਦੇ ਉੱਤੇ ਹੀ ਕੰਮ ਕਰਦੇ ਹੋ?
ਇੰਪਰੋਵਾਈਜ਼ੇਸ਼ਨਸ ਤਾਂ ਹਮੇਸ਼ਾ ਹੁੰਦੀਆਂ ਨੇ ਬਾਈ, ਐਵੇਂ ਮੈਂ ਤੁਹਾਨੂੰ ਕਹਾਂ, ਚਾਹੇ ਉਹ ਪਹਿਲੀ ਫਿਲਮ ਸੀ, ਚਾਹੇ ਉਹ ਆਪਣੇ ਗਾਣੇ ਨੇ ਸਾਡੀਆਂ, ਸਾਰੇ ਕੁਛ ਵੀ ਚੀਜ਼ਾਂ ਨੇ।
ਬਿਲਕੁਲ
ਬਾਕੀ ਇਹ ਹੁੰਦਾ ਵੀ ਦੇਖੋ, ਕੰਮ ਤਾਂ ਹਰੇਕ ਬੰਦੇ ਨੇ ਕਰਨਾ, ਪੈਸਾ ਹਰੇਕ ਬੰਦੇ ਨੇ ਕਮਾਉਣਾ, ਚਲੋ ਉਹਦੇ ਨਾਲ ਐਂ ਹੁੰਦਾ ਵੀ ਮਾੜਾ ਜਿਹਾ ਠੀਕ ਕੰਮ ਕਰ ਲਈਏ, ਸਹੀ ਕੰਮ ਕਰ ਲਈਏ, ਹੈ ਨਾ, ਚਾਰ ਪੈਸੇ ਚਲੋ ਘੱਟ ਕਮਾ ਲਾਂਗੇ, ਕੋਈ ਚੱਕਰ ਨਹੀਂ, ਪਰ ਜੇ ਚਾਰ ਬੰਦਿਆਂ ਨੂੰ ਮੋਟੀਵੇਸ਼ਨ ਮਿਲੂ, ਇੰਸਪੀਰੇਸ਼ਨ ਮਿਲੂ, ਪੋਜ਼ੀਟਿਵਿਟੀ ਮਿਲੂ, ਠੀਕ ਆ, ਫਿਰ ਹੋਰ ਕੀ ਚਾਹੀਦਾ।
ਬਿਲਕੁਲ। ਵੱਖੋ ਵੱਖਰੇ ਸੈੱਟ ਦੇਖ ਚੁੱਕੇ ਹੁਣ ਤੱਕ ਫਿਲਮਾਂ ਦੇ, ਸੌਂਗਸ ਦੇ।
ਹਾਂਜੀ ਹਾਂਜੀ।
ਇਸ ਵਾਰ ਇਹ ਸੈੱਟ ਦਾ ਮਾਹੌਲ ਕੀ ਹੈ? ਮਤਲਬ ਤੁਸੀਂ DOPs ਨੂੰ ਲਾ ਲਓ, ਡਾਇਰੈਕਟਰ ਸਾਹਿਬ ਨਾਲ ਤੁਹਾਡਾ ਮਾਹੌਲ ਮਤਲਬ ਇੱਦਾਂ ਦਾ ਕਿੱਦਾਂ, ਹੁਣ ਤੱਕ ਦਾ ਸ਼ੂਟ ਕਿਵੇਂ ਚੱਲ ਰਿਹਾ?
ਨਹੀਂ, ਬਹੁਤ ਵਧੀਆ ਰਿਹਾ ਜੀ। ਇਸ ਵਾਰੀ ਕੁਛ ਪਾਰਟ ਇੱਦਾਂ ਦਾ ਵਾ ਸਟੋਰੀ ਦਾ ਜਿਹੜਾ ਕਿ ਸਾਡੀਆਂ ਫਿਲਮਾਂ ਦੇ ਵਿੱਚ ਵੀ ਘੱਟ ਆਇਆ, ਜਾਂ ਮੈਂ ਤਾਂ ਉੱਦਾਂ ਦਾ ਕੀਤਾ ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਮੇਰਾ ਕਰੈਕਟਰ ਉੱਦਾਂ ਦਾ ਹੋਊਗਾ, ਹਜੇ ਮੈਂ ਪੂਰਾ ਤਾਂ ਨਹੀਂ ਰਿਵੀਲ ਕਰ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਹੁਣ ਅੱਜ ਵੀ ਜਿਹੜਾ ਤੁਸੀਂ ਸੈੱਟ ਦੇਖ ਰਹੇ ਹੋ ਇੱਥੇ, ਵੈਸੇ ਮੇਰਾ ਐਜ਼ ਐਨ ਐਕਟਰ ਕੋਈ ਕੰਮ ਨਹੀਂ ਹੈਗਾ, ਅੱਜ ਮੇਰਾ ਕੋਈ ਕੰਮ ਨਹੀਂ ਹੈਗਾ, ਬਟ ਐਜ਼ ਅ ਪ੍ਰੋਡਿਊਸਰ ਮੈਨੂੰ ਹਾਜ਼ਰ ਹੋਣਾ ਪੈਣਾ ਇੱਥੇ, ਹੈ ਨਾ, ਐਜ਼ ਅ ਰਾਈਟਰ ਪ੍ਰੋਡਿਊਸਰ।
ਓਕੇ ਓਕੇ ਓਕੇ।
ਸੋ ਮੈਂ ਜਿੱਥੇ ਮੈਂ ਹੁਣ ਅੱਜ ਖੜ੍ਹਾ, ਐਜ਼ ਅ ਰਾਈਟਰ ਪ੍ਰੋਡਿਊਸਰ ਖੜ੍ਹਾ, ਅੱਜ ਮੇਰਾ ਐਜ਼ ਐਨ ਐਕਟਰ ਕੋਈ ਕੰਮ ਨਹੀਂ ਹੈਗਾ।
ਬਿਲਕੁਲ, ਐਜ਼ ਅ ਰਾਈਟਰ ਅਤੇ ਪ੍ਰੋਡਿਊਸਰ ਤੁਸੀਂ ਆਏ ਹੋਏ ਹੋ, ਬਟ ਮੇਰੇ ਖਿਆਲ ਨਾਲ ਐਜ਼ ਅ ਐਕਟਰ ਨੂੰ ਮਤਲਬ ਤੁਸੀਂ ਆਪਦੇ ਜਿਹੜਾ ਕਿਰਦਾਰ ਆ ਉਹਨੂੰ ਵੀ ਬਹੁਤ ਚੀਜ਼ਾਂ ਦੇ ਵਿੱਚ ਮਤਲਬ ਉਹਦੇ 'ਚ ਹੋਰ ਚੀਜ਼ਾਂ ਐਡ ਕਰ ਲੈਂਦੇ ਹੋ ਜਦੋਂ ਤੁਸੀਂ ਸਾਰਾ ਟਾਈਮ ਔਨ ਸੈੱਟ ਹੁੰਦੇ ਹੋ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਚੀਜ਼ਾਂ ਹੋਰ ਨਵੀਆਂ ਚੀਜ਼ਾਂ ਐਡ ਹੋਈਆਂ ਕਿ ਯਾਰ ਆਹ ਚੀਜ਼ ਵੀ ਤਾਂ ਹੈਗੀ ਸੀ ਯਾਰ ਫਿਲਮ ਦੇ 'ਚ। ਇਹ ਸ਼ਾਇਦ ਇੱਕ ਐਕਟਰ ਨੂੰ ਜਾਂ ਇੱਕ ਆਰਟਿਸਟ ਨੂੰ ਜਿਹੜਾ ਆਪਣੇ ਸਿਰਫ ਐਕਟ ਕਰਨ ਲਈ ਆਉਂਦਾ, ਉਹ ਸ਼ਾਇਦ ਉਹ ਚੀਜ਼ਾਂ ਮਿਸ ਕਰ ਦਿੰਦਾ।
ਹੂੰ ਹੂੰ ਹੂੰ। ਅਸਲ 'ਚ ਇੱਕ ਪਲੱਸ ਸਾਨੂੰ ਇਹ ਹੋ ਜਾਂਦਾ ਵੀ ਕਿਉਂਕਿ ਕਹਾਣੀ ਆਪ ਲਿਖੀ ਹੁੰਦੀ ਆ, ਪਿਛਲੇ ਇੱਕ ਸਾਲ ਤੁਸੀਂ ਕਹਾਣੀ ਜੀ ਰਹੇ ਸੀ, ਬਣਾ ਰਹੇ ਸੀ, ਸੋਚ ਰਹੇ ਸੀ, ਢਾਹ ਰਹੇ ਸੀ।
ਬਿਲਕੁਲ
ਸੋ ਉਹ ਕਰੈਕਟਰ ਕਹਿ ਲਓ ਜਾਂ ਕਹਾਣੀ ਕਹਿ ਲਓ, ਅੰਦਰ ਰਚੀ ਹੋਈ ਆ।
ਬਿਲਕੁਲ
ਉਹ ਮੈਨੂੰ ਮਤਲਬ ਔਨ ਸੈਟ ਡਾਇਲੋਗ ਯਾਦ ਕਰਨ ਦੀ ਜਾਂ ਉੱਦਾਂ ਕੁਛ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਅੰਦਰ ਹੈਗੀਆਂ ਸਾਰੀਆਂ ਚੀਜ਼ਾਂ।
ਬਿਲਕੁਲ।
ਸੋ ਹਾਂ, ਉਹ ਪਲੱਸ ਹੈਗਾ ਇੱਕ।
ਇੱਕ ਰਾਈਟਰ ਦੇ ਤੌਰ 'ਤੇ ਮੈਂ ਇੱਕ ਸਵਾਲ ਪੁੱਛੂੰਗਾ, ਜਦੋਂ ਆਪਾਂ ਇੱਕ ਕਹਾਣੀ ਬਣਾਉਂਦੇ ਹਾਂ ਨਾ, ਇੱਕ ਕਹਾਣੀ ਲਿਖ ਲੈਂਦੇ ਹਾਂ, ਫਿਰ ਉਹਨੂੰ ਪੂਰਾ ਹੁੰਦਾ ਦੇਖਦੇ ਹਾਂ ਜਦ ਆਪਾਂ ਸ਼ੂਟ ਚੱਲ ਰਿਹਾ ਹੁੰਦਾ, ਤਾਂ ਉਹ ਫੀਲਿੰਗ ਕਿੱਦਾਂ ਦੀ ਹੁੰਦੀ ਹੈ?
ਹੂੰ। ਹਾਂਜੀ। ਹੂੰ। ਬਹੁਤ ਸੋਹਣੀ ਹੁੰਦੀ ਆ ਅਤੇ ਜ਼ਿਆਦਾ ਵਧੀਆ ਉਦੋਂ ਹੁੰਦੀ ਆ ਜਦੋਂ ਤੁਸੀਂ ਇਹ ਦੇਖਦੇ ਹੋ ਵੀ ਜਿੱਦਾਂ ਤੁਸੀਂ ਲਿਖੀ ਸੀ ਉੱਦਾਂ ਬਣ ਰਹੀ ਆ ਅਤੇ ਉੱਦਾਂ ਐਡਿਟ ਹੋ ਰਹੀ ਹੈ। ਜਿਵੇਂ ਹੁਣ ਐਡਿਟ ਨਾਲ ਨਾਲ ਚੱਲਦਾ ਅੱਜ ਕੱਲ੍ਹ ਸਾਰੀਆਂ ਫਿਲਮਾਂ ਦਾ ਹੀ ਨਾਲ ਹੁੰਦਾ ਨਾ, ਔਨਲਾਈਨ ਐਡਿਟ ਚੱਲਦਾ।
ਬਿਲਕੁਲ। ਜੀ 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 ਜੀ।
ਅਤੇ ਉੱਦਾਂ ਹੀ ਹੁਣ ਜਿਵੇਂ ਸਾਨੂੰ ਇੰਨੇ ਦਿਨ ਹੋ ਗਏ ਹੁਣ ਸ਼ੂਟ ਕਰਦਿਆਂ ਨੂੰ, ਅਸੀਂ ਦੇਖ ਰਹੇ ਹਾਂ, ਰੋਜ਼ ਦੇਖਦੇ ਹਾਂ ਸੀਨ ਐਡਿਟ ਹੁੰਦੇ। ਸੋ ਸਾਡੇ ਆਰਟਿਸਟ ਉਵੇਂ ਹੀ ਜਦੋਂ ਪਰਫੋਰਮ ਕਰਦੇ ਆ ਜਿਵੇਂ ਅਸੀਂ ਲਿਖਿਆ ਸੀ, ਜਿਵੇਂ ਅਸੀਂ ਸੋਚਿਆ ਸੀ, ਤਾਂ ਉਹ ਫਿਰ ਲੱਗਦਾ ਵੀ ਹਾਂ ਚਲੋ ਗੁੱਡ ਕੰਮ ਹੋ ਰਿਹਾ, ਵਧੀਆ ਕੰਮ ਹੋ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ। ਸਾਡੀ ਵੀ ਅੱਜ ਇਹੀ ਕੋਸ਼ਿਸ਼ ਰਹੂਗੀ ਕਿ ਲੋਕਾਂ ਤੱਕ ਉਹ ਚੀਜ਼ ਪਹੁੰਚੇ ਜਿਹੜੀ ਸ਼ਾਇਦ ਲੋਕਾਂ ਤੱਕ ਨਹੀਂ ਪਹੁੰਚ ਪਾਉਂਦੀ, ਕਿ ਬਿਹਾਈਂਡ ਦਾ ਸੀਨ ਕਿੰਨੀ ਮਿਹਨਤ ਲੱਗਦੀ ਹੈ, ਕਿੰਨੇ ਆਰਟਿਸਟ ਜਾ ਕੇ ਕਿੰਨਾ ਇੱਕ ਸੀਨ ਫਿਲਮਾਉਣ ਦੇ ਵਿੱਚ ਕਿੰਨੀ ਮਿਹਨਤ, ਕਿੰਨਾ ਲੰਮਾ ਸਮਾਂ ਲੱਗ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਅਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਫਿਲਮ ਦੇ ਬਾਰੇ?
ਇਹੀ ਕਹਾਂਗੇ ਜੀ, 6 EACH ਲੈ ਕੇ ਅਸੀਂ 2024 ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਆਵਾਂਗੇ ਅਤੇ ਜਿਵੇਂ ਸਾਡੇ ਪਹਿਲੇ ਕੰਟੈਂਟ ਰਹੇ ਆ, ਚੰਗਾ ਕੰਮ ਕਰਨ ਦੀ ਹੀ ਕੋਸ਼ਿਸ਼ ਕੀਤੀ ਆ, ਇਸ ਵਾਰੀ ਵੀ ਉਮਦਾ ਅਤੇ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
Thank you so much ਭਾਜੀ।
Thank you ਜੀ, thank.